ਬਸ ਇਸ ਤਰ੍ਹਾਂ ਹੀ ਦੁਨੀਆਦਾਰ ਲੋਕ ਸਾਡਾ ਮਜ਼ਾਕ ਉਡਾਉਂਦੇ ਨੇ।
ਭਾਜੀ, ਤੁਸੀਂ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ?
ਹਾਏ।
ਪਿੱਛੋਂ ਭਾਜੀ ਮੈਂ ਪਸਰੂਰ ਦਾ ਹਾਂ ਜੀ।
ਅੱਛਾ ਅੱਛਾ, ਪਸਰੂਰ ਹੈ, ਨਾਲ ਹੀ ਹੈ ਜੀ, ਸਿਆਲਕੋਟ ਦੇ ਨਾਲ ਹੀ ਹੈ ਪਸਰੂਰ।
ਹਾਂਜੀ ਹਾਂਜੀ, ਮੇਰੇ ਚਾਚੇ ਤਾਏ ਸਾਰੇ ਜਿਹੜੇ ਤਖਤ ਹਜ਼ਾਰੇ ਬੈਠੇ ਆ ਤੇ ਰਾਂਝਾ ਜਿਹੜਾ ਵਾ।
ਕੀ ਕਿਰਾਏ ਦੇ ਦੁੱਖੋਂ ਬੈਠੇ ਆ?
ਨਹੀਂ ਜੀ, ਉਹ ਬੈਠਣ ਤੋਂ ਮੁਰਾਦ ਹੁੰਦੀ ਆ ਕਿ ਉੱਥੇ ਵਸਨੀਕ ਆ ਉੱਥੇ ਦੇ।
ਅੱਛਾ।
ਅੱਛਾ ਅੱਛਾ ਅੱਛਾ।
ਤੇ ਰਾਂਝਾ ਜਿਹੜਾ ਸੀ, ਦੋ ਰਾਂਝਾ, ਇਹ ਦੂਰੋਂ ਨੇੜਿਓਂ ਮੇਰੀ ਫੁੱਫੀ ਦਾ ਮੁੰਡਾ ਸੀ।
ਹਾਂ ਹਾਂ। ਹੈਂ?
ਫੁੱਫੀ ਦਾ ਮੁੰਡਾ।
ਉਹ ਜਿੱਡਾ ਸੋਹਣਾ ਸੀਗਾ, ਦੂਰੋਂ ਹੀ ਹੋਣਾ, ਨੇੜਿਓਂ ਨਾ ਕਹੋ, ਬਹੁਤ ਦੂਰੋਂ ਹੋਣਾ। ਤੇ ਤੂੰ ਰਾਂਝਾ ਆਪਣੇ ਵੱਲੋਂ ਬਣਿਆ ਫਿਰਦਾ।
ਬਸ ਜਦੋਂ ਬੰਦੇ ਦਾ ਇਸ਼ਕ ਲੜ ਜਾਵੇ ਤੇ ਦਿਲ ਦੀਆਂ ਲੱਗੀਆਂ ਨੂੰ ਕੌਣ ਜਾਣਦਾ।
ਓ।
ਸੁਣੀ ਆ ਜ਼ਰਾ ਜਾਂ ਤੁਸੀਂ?
ਹਾਂਜੀ, ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ, ਤੇ ਤੈਨੂੰ ਤੇ ਜੇ ਪੂਰਾ ਜੱਗ ਜਾਣਦਾ, ਤੂੰ ਇੱਥੇ ਹੀ ਖੱਜਲ ਹੋਣਾ।
ਹਾਂਜੀ।
ਯਾਰ, ਉਹ ਰਾਂਝਾ ਤਖਤ ਹਜ਼ਾਰੇ ਦਾ, ਉਹ ਮੱਝਾਂ ਚਾਰਦਾ ਸੀਗਾ ਆਪਣੇ ਇਸ਼ਕ ਦੀ ਖਾਤਰ, ਤੂੰ ਪੈਸੇ ਲੈਣਾ ਮਲਕਾਂ ਕੋਲੋਂ।
ਉਹ ਯਾਰ, ਤੇ ਮੇਰੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਨਹੀਂ ਮੈਂ ਪਾਲਣਾ?
ਆ ਲੈ।
ਹੈਂ, ਸ਼ਾਦੀ ਨਹੀਂ ਹੋਈ ਤੇਰੀ?
ਸੁਣ ਲਓ।
ਸ਼ਾਦੀ ਆ, ਛੇ ਬੱਚੇ ਆ ਮੇਰੇ।
ਤੂੰ ਤੇ ਫਿਰ ਆਪਣਾ ਰਾਂਝਾ ਰਾਜ਼ੀ ਕਰ ਬੈਠਾ।